ਸਰ, ਮੇਰਾ ਪਿੰਡ ਭਲਾ ਪਿੰਡ ਹੈ, ਨਾਮ ਮੇਰਾ ਸੁਖਵਿੰਦਰ ਸਿੰਘ ਸਨ of Dilbag Singh, ਜੋ ਕਿ ਮੇਰੀ ਦੁਕਾਨ ਹੈ ਦਾਲਮ ਅੱਡੇ ਦੇ ਵਿੱਚ ਛੀਨਾ ਬਿਲਡਿੰਗ ਮਟੀਰੀਅਲ ਦੀ, ਤੇ ਮੇਰੇ ਤੋਂ ਆਪਦਾ ਇੱਕ ਨਿੱਜੀ ਟਿੱਪਰ ਹੈ ਜਿਸ ਦਾ ਨੰਬਰ ਹੈ PB09X 6695, ਜੋ ਕਿ ਮੇਰਾ ਡਰਾਈਵਰ ਪਠਾਨਕੋਟ ਤੋਂ ਭਰ ਕੇ ਮੇਰੀ ਦੁਕਾਨ ਤੇ ਲਿਆ ਕੇ ਖਾਲੀ ਕਰਦਾ ਹੈ। 6 ਤਰੀਕ ਨੂੰ ਉਹ ਟਿੱਪਰ ਭਰ ਕੇ ਆਇਆ ਪਠਾਨਕੋਟ ਤੋਂ ਬੱਜਰੀ ਦਾ, ਜੋ ਕਿ ਮੇਰੀ ਦੁਕਾਨ ਤੇ ਖਾਲੀ ਕਰਕੇ ਉਹ ਆਪਦੇ ਘਰੇ ਟਿੱਪਰ ਲੈ ਗਿਆ। ਤੇ ਉਸ 6 ਤਰੀਕ ਦੀ ਰਾਤ ਨੂੰ ਹੀ ਮੈਨੂੰ ਮੇਰੇ ਡਰਾਈਵਰ ਦਾ ਫੋਨ ਆਉਂਦਾ ਹੈ ਵੀ ASI Bhupinder Singh ਗਾਲੀ ਗਲੋਚ ਕਰਕੇ ਮੇਰੇ ਡਰਾਈਵਰ ਨੂੰ ਟਿੱਪਰ ਥਾਣੇ ਲੈ ਕੇ ਆਉਣ ਡਿਆ ਸੀ। ਤੇ ਮੈਂ ਰਾਤ ਗਿਆ ਆ ਟਿੱਪਰ ਵੇਖਣ ਆਪਣਾ ਵੀ ਹਾਂਜੀ ਕਿਹੜੀ ਗੱਲੋਂ ਮੇਰਾ ਥਾਣੇ ਲਿਆਂਦਾ, ਤੇ ਸੁੱਖ ਤੂੰ ਸਵੇਰੇ ਆਵੀਂ, ਆਪਾਂ ਸਵੇਰੇ ਬੈਠ ਕੇ ਗੱਲ ਕਰਦੇ ਆ। ਤੇ ਜਦੋਂ ਮੈਂ ਦਿਨੇ ਥਾਣੇ ਗਿਆ ਆ ਤੇ ਮੈਨੂੰ ਜੋ ਕਿ ASI Bhupinder Singh ਨੇ, ਉਹਨਾਂ ਨੇ ਮੈਨੂੰ ਕਿਹਾ ਵੀ ਤੁਹਾਡੇ ਟਿੱਪਰ ਦੇ ਉੱਤੇ ਪਰਚਾ ਦਰਜ ਹੋ ਗਿਆ ਏ। ਤੇ ਮੈਂ SHO ਸਾਹਿਬ ਨੂੰ ਮਿਲਿਆ ਵੀ ਸਰ, ਮੇਰਾ ਤੇ ਟਿੱਪਰ ਬੱਜਰੀ ਦਾ ਭਰ ਕੇ ਮੇਰੀ ਦੁਕਾਨ ਤੇ ਖਾਲੀ ਹੋ ਗਿਆ ਤੇ ਡਰਾਈਵਰ ਮੇਰਾ ਆਪਣੇ ਪਿੰਡ ਲੈ ਗਿਆ, ਤੇ ਮੇਰੇ ਉੱਤੇ ਕਾਹਤੋਂ ਤੁਸੀਂ ਮਾਈਨਿੰਗ ਦਾ ਪਰਚਾ ਦਰਜ ਕਰਤਾ?
ਤੇ SHO ਸਾਹਿਬ ਕਹਿੰਦੇ ਵੀ ਚਲੋ ASI ਸਾਹਿਬ ਕੋਲ ਗਲਤੀ ਹੋ ਗਈ ਏ ਤੇ ਆਪਾਂ ਬੈਠ ਕੇ ਇਹਦਾ ਮਸਲਾ ਹੱਲ ਕਰ ਲੈਂਦੇ ਆ, ਤੁਹਾਨੂੰ ਸਬੂਤਦਾਰੀ ਲਿਖ ਦਿੰਦੇ ਆ। ਸਬੂਤਦਾਰੀ ਲਿਖਾ ਲਈ ਹੈ ਜੀ, ਆਪਾਂ ਆਪਣੇ ਕੋਰਟ ਦੇ ਵਿੱਚੋਂ ਆਰਡਰ ਵੀ ਲੈ ਆਂਦੇ ਨੇ। ਸਰ, ਮੇਰਾ ਟਿੱਪਰ ਆਹ ਕੋਰਟ ਨੇ ਰਿਲੀਜ਼ ਕਰਤਾ, ਵੇਖੋ ਆਰਡਰ ਹੈ ਮੇਰੇ ਕੋਲ ਕੋਰਟ ਦੇ, ਜੋ ਕਿ ਕੋਰਟ ਨੇ ਰਿਲੀਜ਼ ਕਰ ਦਿੱਤਾ ਹੈ ਮੈਨੂੰ ਟਿੱਪਰ। ਤੇ ਜਦੋਂ ਮੈਂ ਇਹ ਆਰਡਰ ਥਾਣੇ ਲੈ ਕੇ ਗਿਆ ਫਿਰ SHO ਸਾਹਿਬ ਕੋ, ਤੇ ਜਿਹੜਾ ASI Bhupinder ਆ, ਉਹਨੇ ਮੇਰੇ ਟਿੱਪਰ ਦੇ ਉੱਤੇ ਮਾਈਨਿੰਗ ਦਾ ਮੰਨ ਲਓ ਜਿਹੜਾ ਚਲਾਨ ਆ ਉਹ ਕਰਾ ਦਿੱਤਾ ਗਿਆ। ਤੇ ਜਦੋਂ ਮੈਂ ਪੁੱਛਿਆ ਵੀ ਸਰ ਇਹ ਕੀ ਕਰਨਾ, ਆਂਦਾ ਵੀ ਇਹ ਮੇਰੀ ਮਰਜ਼ੀ ਏ, ਮੈਂ ਜੋ ਕਰਨਾ ਚਾਹੁੰਦਾ ਉਹ ਮੈਂ ਕਰ ਦਿੱਤਾ ਹੈ। ਨਹੀਂ ਹੋ ਸਕਦਾ ਜੀ, ਮੰਨ ਲਓ ਇੱਕ ਟਾਈਮ ਤੇ ਇੱਕੋ ਪਰਚਾ ਹੀ ਹੋ ਸਕਦਾ। ਆਪਾਂ ਆਪਣੇ ਵਕੀਲ ਨਾਲ ਵੀ ਗੱਲ ਕੀਤੀ ਏ, ਉਹ ਆਂਦਾ ਵੀ ਇਹ ਕੰਮ ਨਹੀਂ ਹੋ ਸਕਦਾ ਕਦੀ ਵੀ, ਵੀ ਇੱਕੋ ਜੁਰਮ ਦੀਆਂ ਦੋ ਸਜ਼ਾ ਹੋ ਜਾਣ।
ਕੀ ਲੱਗਦਾ ਤੁਹਾਡੇ ਨਾਲ ਗਲਤ ਹੋਇਆ ਜੀ?
ਬਹੁਤ ਸਾਰਾ ਮੇਰੇ ਨਾਲ ਸਰ ਧੱਕਾ ਹੋ ਰਿਹਾ ਹੈ, ਮੈਂ ਤੇ ਇਨਸਾਫ ਮੰਗ ਕਰਦਾ। ਮੇਰੇ ਕੋਲ ਜੋ ਰਿਕਾਰਡਿੰਗ ਹੈ ASI Bhupinder Singh ਦੀ, ਉਹਦੇ ਵਿੱਚ ਬੋਲਦਾ ਆ ਉਹ ASI ਬੋਲਦਾ ਆ ਵੀ ਜਿਹੜੇ ਭਰੇ ਹੋਏ ਸੰਦ ਸੀ ਉਹ SHO ਨੇ 50,000 ਰੁਪਈਆ ਲੈ ਕੇ 6 ਸੰਦ ਛੱਡਤੇ ਆ, ਤੇ ਤੂੰ ਵੀ 10-20 ਹਜ਼ਾਰ ਦੇ ਦਿੰਦਾ ਤੇ ਤੈਨੂੰ ਵੀ ਮੰਨ ਲਓ ਤੇਰਾ ਵੀ ਟਿੱਪਰ ਛੱਡ ਦਿੰਦੇ ਅਸੀਂ। ਤੇ ਸਰ ਪਰ ਮੈਂ ਕਿਉਂ ਨਜਾਇਜ਼ ਪੈਸੇ ਕਿਸੇ ਨੂੰ ਦੇਵਾਂ? ਮੇਰਾ ਤੇ ਕਿਉਂਕਿ ਮਸਾਂ ਮੇਰਾ ਆਪਦਾ ਹੀ ਗੁਜ਼ਾਰਾ ਚੱਲਦਾ ਹੈ, ਮੈਂ ਆਪਦਾ ਮਸਾਂ ਪਰਿਵਾਰ ਪਾਲ ਰਿਹਾ।
ਇਹ ਤੁਹਾਡੇ ਨਾਲ ਗੱਲ ਕਿੰਨੇ
ਮੈਂ ਵੇਖੋ ਜੀ SSP ਸਾਹਿਬ ਨੂੰ ਵੀ ਦਰਖਾਸਤ ਲਿਖੀ ਆ, ਵਿਜੀਲੈਂਸ SSP ਸਾਹਿਬ ਨੂੰ ਵੀ ਦਰਖਾਸਤ ਲਿਖੀ ਆ, ਮੇਰੇ ਕੋਲ ਪਈ ਆ, ਜੋ ਕਿ ਮੈਂ ਪੇਸ਼ ਕਰਾਵਾਂਗਾ ਉਹਨਾਂ ਦੇ ਕੋਲ ਵੀ ਜੋ ਮੇਰੇ ਨਾਲ ਇਹ ਪਰਚਾ ਨਜਾਇਜ਼ ਦਰਜ ਕੀਤਾ ਮੇਰੇ ਉੱਪਰ, ਇਹਦੀ ਮੈਨੂੰ ਕੋਈ ਇਨਸਾਫ ਦਿੱਤਾ ਜਾਵੇ ਵੀ ਮੈਂ ਇੱਕ ਮੰਨ ਲਓ ਮੇਰੇ ਟਿੱਪਰ ਦੇ ਵਿੱਚ ਬਜਰੀ ਆ ਤੇ ਮੇਰੇ ਤੇ ਫਿਰ ਵੀ ਪਰਚੇ ਨਜਾਇਜ਼ ਦਰਜ ਕੀਤੇ ਜਾਣ। GPS ਮੇਰੇ ਟਿੱਪਰ ਦੇ ਵਿੱਚ ਚਾਲੂ, ਉਹਦੇ ਕੋਲ ਮੇਰੇ ਤੋਂ ਸਾਰੀ ਉਹਦੀ ਰਿਕਾਰਡਿੰਗ ਹੈ, ਜੋ 6 ਤਰੀਕ ਤੋਂ 5 ਤਰੀਕ ਦੀ ਰਾਤ ਨੂੰ ਟਿੱਪਰ ਪਠਾਨਕੋਟ ਭਰ ਕੇ ਆਇਆ, 6 ਤਰੀਕ ਨੂੰ ਮੇਰੀ ਦੁਕਾਨ ਦੇ ਉੱਪਰ ਖਾਲੀ ਹੋਇਆ। ਉਹ ਸਾਰਾ ਕੁਝ ਮੇਰੇ ਕੋਲ ਹੈ, ਪ੍ਰੂਫ ਮੇਰੇ ਕੋਲ ਹੈ, ਬਿੱਲ ਮੇਰੇ ਕੋਲ ਹੈ ਪਠਾਨਕੋਟ ਦੇ। ਜਦੋਂ ਮੈਂ ਮੀਡੀਆ ਦੇ ਰੂਬਰੂ ਹੋਇਆ, ਜੋ ਕਿ ASI Bhupinder Singh ਮੈਨੂੰ ਫੋਨ ਕਰਕੇ ਕਹਿ ਰਿਹਾ ਇਹ ਗੱਲ ਵੀ ਜਿਹੜੇ ਤੇ ਮੈਂ ਸੰਦ ਪੈਸੇ ਲਿਆ ਕੇ ਛੱਡੇ ਉਹ ਮੈਂ ਤੇਰੇ ਪਰਚੇ ਦੇ ਵਿੱਚ ਐਡ ਕਰ ਦਿਆਂਗਾ ਤੇ ਤੂੰ ਮੇਰੇ ਕੋਲ ਆ, ਮੈਂ ਤੇਰੇ ਜੁਰਮਾਨੇ ਦਾ ਮਸਲਾ ਹੱਲ ਕਰਾਉਣਾ। ਜਿਹੜੇ ਉਹ ਪੈਸੇ ਉਹ ਬੰਦੇ ਤਾਰਨਗੇ ਜਿਨ੍ਹਾਂ ਦੇ ਮੈਂ ਸੰਦ ਛੱਡੇ ਆ।
ਜੁਰਮਾਨਾ ਕਿੰਨਾ ਪਾਇਆ ਗਿਆ?
ਜੁਰਮਾਨਾ ਇਹ ਵਕਤ ਸਰ 2-2.5 ਲੱਖ ਰੁਪਈਆ ਹੋਊਗਾ ਮਾਈਨਿੰਗ ਦਾ। ਮੰਨ ਲਓ ਮੈਂ ਤਾਂ ਗਰੀਬ ਮੁਫਤ 'ਚ ਰਗੜਿਆ ਜਾ ਰਿਹਾ। ਮੰਨ ਲਓ ਜੇ ਮੈਂ ਜੁਰਮਾਨਾ ਪਠਾਨਕੋਟੋਂ ਬਿੱਲ ਕਟਾ ਕੇ ਵੀ ਲਿਆ ਕੇ ਜੁਰਮਾਨੇ ਤਾਰਨੇ ਆ ਤੇ ਫਿਰ ਕੀ ਫਾਇਦਾ ਸਾਨੂੰ। ਉਹਦੀ ਮੇਰੇ ਤੋਂ ਅੱਜ ਦੀ ਵੀ ਰਿਕਾਰਡਿੰਗ ਹੈਗੀ ਏ, ਜਿਹੜਾ ਉਹ ਬੋਲ ਰਿਹਾ ਆ ਵੀ ਹਾਂ ਵੀ ਮੈਂ ਜੋ ਕਿ ਇਹ ਰੇਤ ਆ ਜਿਹੜੀ ਉਹ ਮੁੰਸ਼ੀਆਂ ਨੇ ਖਾਲੀ ਕਰਾ ਦਿੱਤੀ ਆ। ਤੇ ਮੰਨ ਲਓ ਸਰ 7 ਤਰੀਕ ਦਾ ਟਿੱਪਰ ਥਾਣੇ ਖਲੋਤਾ ਆ, ਉਹ ਟਿੱਪਰ ਚੈੱਕ ਕੀਤਾ ਜਾਵੇ ਵੀ 7 ਤਰੀਕ ਦਾ ਉਥੋਂ ਹਿੱਲਿਆ ਆ ਜਾਂ ਉਹਦੇ ਵਿੱਚ ਰੇਤ ਹੈਗੀ ਆ। ਉਹਦੇ ਵਿੱਚ ਤੇ ਅਜੇ ਤੱਕ ਬਜਰੀ ਉਹਦੀ ਸਟੱਪਣੀ ਤੱਕ ਬਜਰੀ ਪਈ ਆ ਟਿੱਪਰ ਦੀ। ਇਹ ਤਾਂ ਧੱਕਾ ਹੀ ਕਰੀ ਜਾ ਰਿਹਾ ASI ਜੋ ਆ।
ਹੁਣ ਕੀ ਮੰਗ ਕਰਦੇ ਹੋ?
ਕੀ ਮੰਗ ਕਰਦੇ ਹੋ?
ਹੁਣ ਤੇ ਮੈਂ ਇਹੋ ਮੰਗ ਕਰਦਾ ਜੀ, ਮੈਨੂੰ ਇਨਸਾਫ ਦਵਾਇਆ ਜਾਵੇ। ਮੰਨ ਲਓ ਮੇਰਾ ਟਿੱਪਰ ਥਾਣਿਓਂ ਛਡਾਇਆ ਜਾਵੇ, ਜੋ ਕਿ ਕੋਰਟ ਨੂੰ ਵੀ ASI challenge ਕਰਨ ਡਿਆ, ਉੱਤੋਂ ਉਲਟੇ ਮੈਨੂੰ ਦਾਬੇ ਮਾਰਨ ਡਿਆ ਵੀ ਤੂੰ ਪੇਸ਼ ਹੋ ਮੇਰੇ ਕੋਲ, ਉਹ ਤੇਰੀ ਮੈਂ ਅਰੈਸਟ ਪਾਉਣੀ ਆ। ਮੈਂ ਤੇ ਇਹੋ ਮੰਗ ਕਰਦਾ ਜੀ, ਜੋ ਇਹ ਭ੍ਰਿਸ਼ਟਾਚਾਰ ASI ਲਾਏ ਨੇ ਸਰਕਾਰ ਨੇ, ਇਹਨਾਂ ਨੂੰ ਸਸਪੈਂਡ ਕੀਤਾ ਜਾਵੇ। ਮੰਨ ਲਓ ਇਹ ASI ਕੋਲੋਂ ਜੁਰਮਾਨਾ ਤਰਾਇਆ ਜਾਵੇ। ਮੰਨ ਲਓ
ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ ਤਾਂ ਅਗਲਾ ਸਟੈਪ ਤੁਹਾਡਾ ਕੀ ਹੈ?
ਫਿਰ ਸਰ ਮੈਂ ਉੱਚੇ ਪੱਧਰ ਤੇ ਮੰਨ ਲਓ ਅਸੀਂ ਧਰਨਾ ਜਥੇਬੰਦੀਆਂ ਨਾਲ ਗੱਲ ਕਰਕੇ ਉੱਚੇ ਪੱਧਰ ਤੇ ਧਰਨਾ ਲਾਉਣ ਦੀ ਵੀ ਸੋਚਾਂਗੇ ਵੀ ਹਾਂ ਅਸੀਂ ਧਰਨਾ ਲਾਵਾਂਗੇ ਥਾਣੇ ਦੇ ਬੂਹੇ ਅਗਾੜੀ।
ਜਿਹੜਾ ਵੀ ਮਸਲਾ ਤੁਹਾਡੇ ਮਾਧਿਅਮ ਰਾਹੀਂ ਸਾਨੂੰ ਪਤਾ ਲੱਗਾ ਹੈ ਤੇ ਜੇ ਉਹ ਕੋਈ ਇਹੋ ਜਿਹੀ ਗੱਲਬਾਤ ਕਰ ਰਹੇ ਨੇ ਤੇ ਅਸੀਂ ਇਸ ਮਸਲੇ ਨੂੰ ਵੈਰੀਫਾਈ ਕਰਾਂਗੇ ਔਰ ਜੇ ਕੁਝ ਵੀ ਗਲਤ ਹੋਇਆ ਹੋਊਗਾ ਤੇ ਕਾਨੂੰਨ ਮੁਤਾਬਕ ਉਹਦੇ ਤੇ ਕਾਰਵਾਈ ਕੀਤੀ ਜਾਵੇਗੀ।
ਹਾਂਜੀ, ਉਹਨਾਂ ਨੇ ਵੀ ਦੋਸ਼ ਲਾਇਆ, ਇੱਕ ਉਹਨਾਂ ਨੇ ਆਡੀਓ ਵੀ ਦਿੱਤੀ ਆ ਕਿ ASI Bhupinder Singh ਨੇ ਕੋਈ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਜੇਕਰ 50,000 ਰੁਪਏ ਦੇ ਕੇ ਪੰਜ ਗੱਡੀਆਂ ਛੱਡੀਆਂ ਜਾ ਸਕਦੀਆਂ ਨੇ ਤੇ ਤੁਸੀਂ ਛੇਵੀਂ ਗੱਡੀ ਵੀ 10 ਤੋਂ 20,000 ਰੁਪਏ ਦੇ ਕੇ ਜਿਹੜੇ ਛਡਵਾ ਲੈਣੀ।
ਇਹੋ ਜਿਹੀ ਕੋਈ ਗੱਲ ਨਹੀਂ ਹੈ ਜੀ, ਨਾ ਹੀ ਕਦੀ ਪਹਿਲਾਂ ਹੋਈ ਆ। ਜੇ ਕਿਸੇ ਨੇ ਵੀ ਕੋਈ ਇਹੋ ਜਿਹੀ ਗੱਲ ਕੀਤੀ ਆ, ਚਾਹੇ ਕਿ ਉਹ ਮੁਲਾਜ਼ਮ ਹੀ ਆ, ਅਸੀਂ ਉਸ ਚੀਜ਼ ਨੂੰ ਵੈਰੀਫਾਈ ਕਰਾਂਗੇ ਔਰ ਵੈਰੀਫਾਈ ਕਰਨ ਤੇ ਅਸਲੀਅਤ ਜਿਹੜੀ ਸਾਹਮਣੇ ਆਏਗੀ। ਰਹੀ ਗੱਲ ਕੋਈ ਗੱਡੀ ਛੱਡਣ ਦੀ, ਇਹੋ ਜਿਹਾ ਕੋਈ ਮੈਟਰ ਨਹੀਂ ਹੈਗਾ, ਪਰ ਜੇ ਕਿਸੇ ਨੇ ਕਹੀ ਆ, ਉਹਨੇ ਕਿਉਂ ਕਹੀ ਆ, ਇਹਦੇ ਬਾਰੇ ਅਸੀਂ ਵੈਰੀਫਾਈ ਕਰ ਲਾਂਗੇ।
ਇੱਕ ਭੁਪਿੰਦਰ ਹੋਰਾਂ ਹੋਰ ਗੱਲ ਕੀਤੀ ਹੈ ਕਿ ਕੋਈ ਪੁਲਿਸ ਅਧਿਕਾਰੀ ਦੇ ਨਾਲ ਰਲ ਕੇ ਜਿਹੜੀ ਹੈਗੀ ਆ ਉਹ ਤੁਸੀਂ ਰੇਤਾ ਦੀ ਗੱਡੀ ਖਾਲੀ ਕਰਾ ਲਈ ਹੈ, ਸੁੱਖੇ ਨਾਲ ਗੱਲ ਕਹੀ ਗਈ ਤੇ ਉਹਨਾਂ ਨੇ ਕਿਹਾ ਕਿ ਸੀਸੀਟੀਵੀ ਸਾਹਮਣੇ ਲੱਗੀ ਹੋਈ ਹੈ, ਜੇ ਇਸ ਤਰ੍ਹਾਂ ਦਾ ਕੁਛ ਅਸੀਂ ਕਰਵਾਇਆ ਹੈ ਤੇ ਇਸ ਦੀ ਜਾਂਚ ਹੋਣੀ ਚਾਹੀਦੀ ਹੈ।
ਇਹ ਸਾਰੇ ਮਸਲੇ ਨੂੰ ਜਿਹੜਾ ਵਾ ਬੜੇ ਬਰੀਕੀ ਨਾਲ ਦੇਖਿਆ ਜਾਏਗਾ ਔਰ ਜਿਹੜਾ ਵੀ ਇਹਦੇ ਵਿੱਚ ਦੋਸ਼ ਹੋਇਆ ਉਹ ਬਖਸ਼ਿਆ ਨਹੀਂ ਜਾਏਗਾ।
ਇੱਕ ਉਹਨਾਂ ਹੋਰ ਵੀ ਆਰੋਪ ਲਾਇਆ ਕਿ ਮੇਰੇ ਉੱਤੇ ਜਿਹੜਾ ਪਰਚਾ ਦਰਜ ਕੀਤਾ ਗਿਆ ਉੱਤੇ ਉਹ ਮਾਈਨਿੰਗ ਵੱਲੋਂ ਜੁਰਮਾਨਾ ਵੀ ਕਰਵਾ ਦਿੱਤਾ ਗਿਆ, ਇੱਕ ਸਮੇਂ ਦੇ ਉੱਤੇ ਇੱਕ ਹੀ ਮਾਮਲਾ ਦਰਜ ਹੋ ਸਕਦਾ ਹੈ।
ਇਹ ਮਾਈਨਿੰਗ ਡਿਪਾਰਟਮੈਂਟ ਤੇ ਜਿਹੜਾ ਹੈਗਾ ਉਹਨਾਂ ਨੂੰ ਪਤਾ ਹੋਏਗਾ ਜੀ। ਬਾਕੀ ਜਿਹੜੀ ਵੀ ਕੋਈ ਕਾਰਵਾਈ ਹੋਊਗੀ ਉਹ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ।